ਸਤਿ ਸ਼੍ਰੀ ਅਕਾਲ ਜੀ। ਸ਼ਰਮਾ ਕਲੋਥ ਹਾਊਸ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਨਵੇਂ ਸੂਟ ਰੈਡੀ ਕਰਵਾਏ ਨੇ ਜੀ। ਇਹ ਹੈਗੇ ਨੇ ਕਰੇਪ ਦੇ ਉੱਪਰ। ਦੇਖੋ ਜੀ, ਵਰਕ ਬਹੁਤ ਹੀ ਜ਼ਿਆਦਾ ਪਿਆਰਾ ਹੀ ਹੈਗਾ ਜੀ। ਇਹਦਾ ਦੁਪੱਟਾ ਮਸ਼ਲੀਨ ਦਾ। ਤੇ ਆਹ ਹੈਗਾ ਜੀ ਨੈਕਸਟ ਕਲਰ। ਸ਼ਰਟ ਉੱਪਰ ਵਰਕ ਮਿਲੇਗਾ ਜੀ, ਜਿਹੜੀ ਬਾਟਮ ਆ ਉਹ ਤੁਹਾਨੂੰ ਪਲੇਨ ਮਿਲੇਗੀ। ਕਲਰ ਸਾਰੇ ਬਹੁਤ ਪਿਆਰੇ ਨੇ। ਇਹਨਾਂ ਦਾ ਰੇਟ ਆ ਜਿਹੜਾ ਉਹ ਇੱਕ ਹਜ਼ਾਰ ਆ ਤੇ ਸ਼ਿਪਿੰਗ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ ਔਰਗੈਂਜ਼ਾ ਦੇ ਉੱਪਰ। ਇਹ ਵਾਲੇ ਸੂਟ ਜਿਹੜੇ ਆਪਾਂ ਔਰਗੈਂਜ਼ਾ ਦੇ ਉੱਪਰ ਰੈਡੀ ਕਰਵਾਏ ਨੇ। ਇਹ ਹੈਗਾ first colour. Hand work plus machine work ਤੇ ਇਹ ਰੈਡੀ ਹੋਏ ਨੇ ਜੀ। ਇਹ ਹੈਗੀ ਹੈ ਸ਼ਰਟ ਤੇ ਆ ਹੈਗੀ ਹੈ ਜੀ ਸਿਲਕ ਦੀ ਬਾਟਮ। ਬਾਟਮ ਦੇ ਉੱਪਰ ਵੀ ਵਰਕ ਮਿਲੇਗਾ ਤੁਹਾਨੂੰ ਤੇ ਫੁੱਲ ਪਿਓਰ ਦਾ ਦੁਪੱਟਾ ਮਿਲੇਗਾ। ਤੇ ਆ ਹੈਗਾ ਜੀ ਨੈਕਸਟ ਕਲਰ। ਇਹ ਹੈਗੀ ਹੈ ਸ਼ਰਟ ਤੇ ਆ ਹੈਗਾ ਜੀ ਨੈਕਸਟ ਕਲਰ। ਫੁੱਲ ਪਿਓਰ ਦੇ ਦੁਪੱਟੇ ਮਿਲਣਗੇ ਤੁਹਾਨੂੰ, ਪੂਰੇ ਹੈਵੀ ਮਿਲਣਗੇ ਦੁਪੱਟੇ। ਤੇ ਆਹ ਵਾਲੇ ਸੂਟ ਤੁਹਾਨੂੰ ਮਿਲਣਗੇ ਸਿਰਫ ਦੋ ਦੋ ਸੌ ਰੁਪਏ ਦੇ। ਇਹ ਖਾਦੀ ਕਾਟਨ ਦੇ ਉੱਪਰ ਹੋਣਗੇ ਜੀ, ਦੁਪੱਟਾ ਇਹਨਾਂ ਦੇ ਨਾਲ ਹੋਏਗਾ। ਹਾਂਜੀ, ਦੇਖੋ।